ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਆਰਆਰਬੀ ਟੀਚਰ ਭਰਤੀ ਦੀ ਗੱਲ ਕਰਨ ਜਾ ਰਹੇ ਹਾਂ। ਕੇਂਦਰ ਸਰਕਾਰ ਦੁਆਰਾ ਛੇ ਜਨਵਰੀ ਨੂੰ ਆਫੀਸ਼ੀਅਲ ਪੱਤਰ ਜਾਰੀ ਕਰ ਦਿੱਤਾ ਗਿਆ ਹੈ। ਡਿਟੇਲ ਨੋਟੀਫਿਕੇਸ਼ਨ ਦੇ ਵਿੱਚ ਜਿਹੜੀਆਂ ਜ਼ਰੂਰੀ ਗੱਲਾਂ ਦੱਸੀਆਂ ਗਈਆਂ ਨੇ, ਉਹਦੀ ਡਿਸਕਸ਼ਨ ਹੀ ਆਪਾਂ ਇਸ ਵੀਡੀਓ ਵਿੱਚ ਕਰਨ ਜਾ ਰਹੇ ਹਾਂ। ਆਰਆਰਬੀ ਦੇ ਵਿੱਚ ਤੁਹਾਨੂੰ ਕੁੱਲ ਕਿੰਨੀਆਂ ਵੈਕੈਂਸੀਜ਼ ਦੇਖਣ ਨੂੰ ਮਿਲਦੀਆਂ ਨੇ, ਪੀਜੀਟੀ, ਟੀਜੀਟੀ ਅਤੇ ਪੀਆਰਟੀ ਦੀਆਂ ਸਬਜੈਕਟ ਵਾਈਜ਼ ਕਿੰਨੀਆਂ ਵੈਕੈਂਸੀਜ਼ ਇਹਨਾਂ ਵੱਲੋਂ ਜਾਰੀ ਕੀਤੀਆਂ ਗਈਆਂ ਨੇ, Eligibility ਕ੍ਰਾਈਟੇਰੀਆ ਕੀ ਹੈ, ਉਮਰ ਸੀਮਾ ਕੀ ਹੈ, ਅਪਲਾਈ ਕਰਨ ਦੀ ਲਾਸਟ ਡੇਟ ਤੋਂ ਇਲਾਵਾ ਹੋਰ ਜਿੰਨੀਆਂ ਵੀ ਜ਼ਰੂਰੀ ਗੱਲਾਂ ਨੇ, ਸਾਰੀਆਂ ਗੱਲਾਂ ਦੀ ਡਿਸਕਸ਼ਨ ਆਪਾਂ ਇਸ ਵੀਡੀਓ ਵਿੱਚ ਕਰਨ ਜਾ ਰਹੇ ਹਾਂ। ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਤੁਹਾਡੇ ਸਾਹਮਣੇ ਮੈਂ ਹੁਣ ਓਪਨ ਕਰੂੰਗਾ ਇਹਨਾਂ ਦਾ ਆਫੀਸ਼ੀਅਲ ਡਿਟੇਲ ਨੋਟੀਫਿਕੇਸ਼ਨ। ਤੁਹਾਡੀ ਸਕਰੀਨ ਤੇ ਦੇਖ ਸਕਦੇ ਹੋ, Government of India, Ministry of Railways, Railway Recruitment Boards, ਜਿੱਥੇ ਤੁਹਾਨੂੰ ਲਗਭਗ ਹਜ਼ਾਰ ਪੋਸਟਾਂ ਜਿਹੜੀਆਂ ਹੈਗੀਆਂ ਨੇ ਜੀ, ਇਹ ਵੇਖਣ ਨੂੰ ਮਿਲ ਰਹੀਆਂ ਨੇ। ਐਗਜ਼ੈਕਟ ਨੰਬਰ ਦੀ ਗੱਲ ਕਰੀਏ ਤਾਂ ਤੁਹਾਨੂੰ ਇੱਥੇ ਇੱਕ ਹਜ਼ਾਰ ਛੱਤੀ ਵੈਕੈਂਸੀਜ਼ ਵੇਖਣ ਨੂੰ ਮਿਲਣਗੀਆਂ। ਅਪਲਾਈ ਕਰਨ ਦੇ ਲਈ ਤੁਸੀਂ ਇਸ ਵੈਬਸਾਈਟ ਦੇ ਉੱਤੇ ਜਾ ਸਕਦੇ ਹੋ। ਇਸ ਤੋਂ ਇਲਾਵਾ ਸੱਤ ਜਨਵਰੀ ਤੋਂ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ। ਲਾਸਟ ਡੇਟ ਹੈਗੀ ਆ ਫਰਵਰੀ ਛੇ ਦੋ ਹਜ਼ਾਰ ਪੱਚੀ। ਲਗਭਗ ਇੱਕ ਮਹੀਨਾ ਤੁਹਾਨੂੰ ਦਿੱਤਾ ਜਾਊਗਾ ਫਾਰਮ ਫਿਲ ਕਰਨ ਦੇ ਲਈ। ਸਬਜੈਕਟ ਵਾਈਜ਼ ਵੈਕੈਂਸੀਜ਼ ਦੀ ਗੱਲ ਕਰੀਏ, ਜਿਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਪੋਸਟ ਗ੍ਰੈਜੂਏਟ ਟੀਚਰਸ ਦੀ ਗੱਲ ਕਰਾਂਗੇ। Eligibility ਕ੍ਰਾਈਟੇਰੀਆ ਬਾਰੇ ਵੀ ਮੇਰੇ ਦੁਆਰਾ ਗੱਲ ਕੀਤੀ ਜਾਊਗੀ। ਸੋ ਕੁੱਲ ਵੈਕੈਂਸੀਜ਼ ਤੁਹਾਨੂੰ ਵੇਖਣ ਨੂੰ ਮਿਲਣਗੀਆਂ ਇੱਕ ਸੌ ਸਤਾਸੀ ਪੀਜੀਟੀ, ਜਿਹਨੂੰ ਤੁਸੀਂ ਪੰਜਾਬ ਦੇ ਵਿੱਚ ਲੈਕਚਰਰ ਕਾਡਰ ਕਹਿੰਦੇ ਹੋ। ਅੰਗਰੇਜ਼ੀ ਦੀਆਂ ਪੰਜਾਹ ਵੈਕੈਂਸੀਜ਼, ਮੈਥ ਦੀਆਂ ਚਾਲੀ, ਫਿਜ਼ਿਕਸ ਦੀਆਂ ਤੀਹ, ਕੈਮਿਸਟਰੀ ਦੀਆਂ ਪੱਚੀ, ਬਾਇਓਲੋਜੀ ਦੀਆਂ ਵੀਹ, ਇਕਨੋਮਿਕਸ ਦੀਆਂ ਦਸ, ਕਮਰਸ ਦੀਆਂ ਸੱਤ ਤੇ ਕੰਪਿਊਟਰ ਸਾਇੰਸ ਦੀਆਂ ਲਗਭਗ ਪੰਜ ਵੈਕੈਂਸੀਜ਼ ਜਿਹੜੀਆਂ ਹੈਗੀਆਂ ਨੇ ਜੀ, ਇਹ ਵੇਖਣ ਨੂੰ ਮਿਲਣਗੀਆਂ। ਟੀਜੀਟੀ ਟੀਚਰ ਦੇ ਵਿੱਚ ਤੁਹਾਨੂੰ ਤਿੰਨ ਸੌ ਅਠੱਤੀ ਵੈਕੈਂਸੀਜ਼ ਦੇਖਣ ਨੂੰ ਮਿਲਣਗੀਆਂ। ਅੰਗਰੇਜ਼ੀ ਦੀਆਂ ਨੱਬੇ, ਮੈਥ ਦੀਆਂ ਅੱਸੀ, ਸਾਇੰਸ ਦੀਆਂ ਸੱਤਰ, ਸੋਸ਼ਲ ਸਾਇੰਸ ਦੀਆਂ ਪੰਜਾਹ, ਹਿੰਦੀ ਦੀਆਂ ਤੀਹ, ਸੰਸਕ੍ਰਿਤ ਦੀਆਂ ਦਸ ਤੇ ਕੰਪਿਊਟਰ ਸਾਇੰਸ ਦੀਆਂ ਅੱਠ। ਪੀਆਰਟੀ, ਜਿਹਨੂੰ ਤੁਸੀਂ ਪ੍ਰਾਇਮਰੀ ਟੀਚਰ ਜਾਂ ਫਿਰ ਤੁਸੀਂ ਇਹਨੂੰ ਜੇਬੀਟੀ ਟੀਚਰ, ਈਟੀਟੀ ਕਾਡਰ ਦੇ ਟੀਚਰ ਵੀ ਕਹਿ ਦਿੰਦੇ ਹੋ, ਇਹਦੇ ਵਿੱਚ ਤੁਹਾਨੂੰ ਕੁੱਲ ਇੱਕ ਸੌ ਅਠਾਸੀ ਵੈਕੈਂਸੀਜ਼ ਦੇਖਣ ਨੂੰ ਮਿਲਣਗੀਆਂ। ਐਂਡ ਮਿਊਜ਼ਿਕ ਦੀਆਂ ਵੀ ਇੱਥੇ ਤਿੰਨ ਵੈਕੈਂਸੀਜ਼ ਫੀਮੇਲ ਦੇ ਲਈ ਤੇ ਅਸਿਸਟੈਂਟ ਟੀਚਰ ਦੀਆਂ ਦੋ ਵੈਕੈਂਸੀਜ਼ ਹੈਗੀਆਂ ਨੇ। Eligibility ਕ੍ਰਾਈਟੇਰੀਆ ਦੀ ਗੱਲ ਕਰੀਏ ਤਾਂ ਪੀਜੀਟੀ ਵਿੱਚ ਅਪਲਾਈ ਕਰਨ ਦੇ ਲਈ ਜਾਂ ਫਿਰ ਲੈਕਚਰਾਰ ਦੇ ਵਿੱਚ ਅਪਲਾਈ ਕਰਨ ਦੇ ਲਈ ਤੁਹਾਡੇ ਕੋਲ ਮਾਸਟਰ ਡਿਗਰੀ ਹੋਣੀ ਚਾਹੀਦੀ ਹੈ, ਜਿਹਨੂੰ ਤੁਸੀਂ ਪੋਸਟ ਗ੍ਰੈਜੂਏਸ਼ਨ ਵੀ ਕਹਿ ਦਿੰਦੇ ਹੋ। Post graduation ਉਸ ਸਪੈਸੀਫਿਕ ਸਬਜੈਕਟ ਦੇ ਵਿੱਚ ਹੋਣਾ ਚਾਹੀਦਾ ਆ ਤੇ ਨਾਲ ਬੀਐਡ ਕੀਤੀ ਹੋਵੇ। ਬੀਐਡ ਦੇ ਵਿੱਚ ਤੁਸੀਂ ਉਹ ਸਬਜੈਕਟ ਪੜ੍ਹਿਆ ਹੋਵੇ ਭਾਵੇਂ ਨਹੀਂ ਪੜ੍ਹਿਆ, ਇੱਥੇ ਇਹਨਾਂ ਨੇ ਇਹ ਗੱਲ ਮੈਂਸ਼ਨ ਨਹੀਂ ਕੀਤੀ ਹੋਈ ਤੇ ਨਾ ਹੀ ਇਹ ਗੱਲ ਮੈਟਰ ਕਰਦੀ ਹੈ। ਹੁਣ ਦੂਜੇ ਨੰਬਰ ਤੇ ਗੱਲ ਆਉਂਦੀ ਹੈ ਜੀ ਟੀਜੀਟੀ, ਜਿਹਨੂੰ ਤੁਸੀਂ ਮਾਸਟਰ ਕਾਡਰ ਵੀ ਕਹਿ ਦਿੰਦੇ ਹੋ। ਮਾਸਟਰ ਕਾਡਰ ਜਾਂ ਫਿਰ ਟੀਜੀਟੀ ਵਿੱਚ ਅਪਲਾਈ ਕਰਨ ਦੇ ਲਈ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਊਗੀ, ਫਿਰ ਹੀ ਬੀਐਡ ਕੀਤੀ ਹੋਣੀ ਹੈ। ਸੋ ਕੁੱਲ ਮਿਲਾ ਕੇ B Ed holder plus CTET qualified ਜਿਹੜਾ ਪੇਪਰ ਟੂ ਹੁੰਦਾ ਆ, ਤੁਸੀਂ ਉਹ ਪਾਸ ਕੀਤਾ ਹੋਵੇ ਐਂਡ ਬੀਐਡ ਤੁਸੀਂ ਸਪੈਸੀਫਿਕ ਸਬਜੈਕਟ ਦੇ ਵਿੱਚ ਹੀ ਕੀਤੀ ਹੋਊਗੀ, ਫੇਰ ਹੀ ਤੁਸੀਂ ਇਹਨਾਂ ਵੈਕੈਂਸੀਜ਼ ਦੇ ਵਿੱਚ ਅਪਲਾਈ ਕਰੋਗੇ। ਸੋ ਗ੍ਰੈਜੂਏਸ਼ਨ ਵੀ ਸਪੈਸੀਫਿਕ ਸਬਜੈਕਟ ਦੇ ਵਿੱਚ ਹੋਣੀ ਚਾਹੀਦੀ ਹੈ ਤੇ ਬੀਐਡ ਵੀ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਪੀਆਰਟੀ ਦੀ। ਇੱਥੇ ਇਹਨਾਂ ਨੇ ਗ੍ਰੈਜੂਏਸ਼ਨ ਨਹੀਂ ਮੰਗੀ ਹੋਈ। ਜੇਕਰ ਤੁਸੀਂ ਬਾਰ੍ਹਵੀਂ ਕੀਤੀ ਹੋਈ ਹੈ, ਡੀਐਲਐਡ ਦਾ ਕੋਰਸ ਕੀਤਾ ਹੋਇਆ ਐਂਡ ਸੀਟੈਟ ਦਾ ਜਿਹੜਾ ਪੇਪਰ ਵਨ ਹੈਗਾ ਜੀ ਪਾਸ ਕੀਤਾ ਹੋਇਆ, ਫਿਰ ਤੁਸੀਂ ਇਹਨਾਂ ਵੈਕੈਂਸੀਜ਼ ਦੇ ਵਿੱਚ ਅਪਲਾਈ ਕਰ ਸਕਦੇ ਹੋ। Age Limit ਦੀ ਗੱਲ ਕਰਦੇ ਹਾਂ। ਕਾਫੀ ਸਾਰੇ ਸਾਥੀਆਂ ਨੂੰ Age Limit ਦੀ ਵੀ ਚਿੰਤਾ ਹੁੰਦੀ ਹੈ, ਕਿਉਂਕਿ ਕਾਫੀ ਸਾਰੇ ਸਾਥੀ ਓਵਰ ਏਜ ਵੀ ਹੋ ਚੁੱਕੇ ਹੈ। ਸੋ ਇੱਥੇ ਤੁਹਾਨੂੰ ਇੱਕ ਗੁੱਡ ਨਿਊਜ਼ ਦੇਖਣ ਨੂੰ ਮਿਲੇਗੀ। ਇੱਥੇ ਜਿਹੜੀ ਮੈਕਸਿਮਮ ਏਜ ਹੈਗੀ ਆ ਜੀ, ਉਹ ਹੈਗੀ ਆ ਜੀ ਅਠਤਾਲੀ ਸਾਲ, ਮਤਲਬ ਕਿ ਇਸ ਤੋਂ ਜ਼ਿਆਦਾ ਏਜ ਵਾਲੇ ਸਾਥੀ ਅਪਲਾਈ ਨਹੀਂ ਕਰ ਸਕਦੇ, ਅਠਾਰਾਂ ਤੋਂ ਘੱਟ ਵਾਲੇ ਸਾਥੀ ਅਪਲਾਈ ਨਹੀਂ ਕਰ ਸਕਦੇ। ਵੈਸੇ ਜਿਨ੍ਹਾਂ ਸਾਥੀਆਂ ਨੇ ਇਹ ਸਾਰੀਆਂ ਕੁਆਲੀਫਿਕੇਸ਼ਨਾਂ ਕੀਤੀਆਂ ਹੋਣਗੀਆਂ, ਉਹਨਾਂ ਦੀ ਏਜ ਤਾਂ ਵੈਸੇ ਵੀ ਅਠਾਰਾਂ ਤੋਂ ਘੱਟ ਨਹੀਂ ਹੋਊਗੀ। ਐਗਜ਼ਾਮ ਪੈਟਰਨ ਜਾਂ ਫਿਰ ਸਿਲੈਕਸ਼ਨ ਪ੍ਰੋਸੈਸ ਦੀ ਗੱਲ ਕਰੀਏ ਤਾਂ ਤੁਹਾਡੇ ਤੋਂ ਇੱਕ ਪੇਪਰ ਲਿਆ ਜਾਊਗਾ, ਕੰਪਿਊਟਰ ਬੇਸਡ ਟੈਸਟ ਹੋਣਾ ਆ, ਸੌ ਨੰਬਰਾਂ ਦਾ ਪੇਪਰ ਹੋਣਾ ਆ, ਸੌ ਕੁਐਸਚਨ ਹੋਣਗੇ, ਨੱਬੇ ਮਿੰਟ ਤੁਹਾਨੂੰ ਮਿਲਣਗੇ, ਭਾਵ ਡੇਢ ਘੰਟਾ ਤੁਹਾਨੂੰ ਮਿਲੇਗਾ। ਨੈਗੇਟਿਵ ਮਾਰਕਿੰਗ ਵੀ ਦੇਖਣ ਨੂੰ ਮਿਲੇਗੀ ਇਸ ਪ੍ਰੀਖਿਆ ਦੇ ਵਿੱਚ। ਐਂਡ ਇਸ ਪ੍ਰੀਖਿਆ ਦੇ ਵਿੱਚ ਪੰਜਾਹ ਨੰਬਰ ਤੁਹਾਡੇ ਤੋਂ ਸਬਜੈਕਟ ਤੋਂ ਰਿਲੇਟਡ ਪੁੱਛੇ ਜਾਣਗੇ, ਬਾਕੀ ਪੰਦਰਾਂ number general awareness, general intelligence and reasoning ਦੇ ਜਿਹੜੇ ਪ੍ਰਸ਼ਨ ਹੈਗੇ ਆ ਜੀ, ਪੰਦਰਾਂ ਪ੍ਰਸ਼ਨ ਪੁੱਛੇ ਜਾਣਗੇ, ਮੈਥ ਦੇ ਦਸ ਪ੍ਰਸ਼ਨ, ਜਨਰਲ ਸਾਇੰਸ ਦੇ ਦਸ ਕੁਐਸਚਨ। ਇਸ ਤੋਂ ਬਾਅਦ ਤੁਹਾਡੇ ਤੋਂ ਇੱਕ ਟੀਚਿੰਗ ਸਕਿੱਲ ਟੈਸਟ ਵੀ ਲਿਆ ਜਾਊਗਾ, ਜਿਹਦੀ ਵੇਟੇਜ ਤੁਹਾਨੂੰ ਪੰਦਰਾਂ ਪ੍ਰਤੀਸ਼ਤ ਦੇਖਣ ਨੂੰ ਮਿਲੇਗੀ। ਭਾਵ ਇਹ ਕਿ ਇਸ ਟੈਸਟ ਦੀ ਤੁਹਾਨੂੰ ਜਿਹੜੀ ਵੇਟੇਜ ਹੋਏਗੀ, ਉਹ ਤੁਹਾਨੂੰ ਪਚਾਸੀ ਵੇਖਣ ਨੂੰ ਮਿਲੇਗੀ ਤੇ ਜਿਹੜਾ ਟੀਚਿੰਗ ਟੈਸਟ ਹੋਏਗਾ ਜਾਂ ਫਿਰ ਟੀਚਿੰਗ ਸਕਿੱਲ ਟੈਸਟ, ਜਿਹਦੇ ਵਿੱਚ ਤੁਹਾਨੂੰ ਕਿਹਾ ਜਾ ਸਕਦਾ ਆ ਕਲਾਸ ਦੇ ਵਿੱਚ ਪੜ੍ਹਾਉਣ ਦੇ ਲਈ, ਇਸ ਦੇ ਵਿੱਚ ਤੁਹਾਨੂੰ ਪੰਦਰਾਂ ਦੀ ਵੇਟੇਜ ਦੇਖਣ ਨੂੰ ਮਿਲੇਗੀ। ਸਿਲੇਬਸ ਕੀ ਹੈਗਾ ਜੀ, ਤੁਸੀਂ ਦੇਖ ਸਕਦੇ ਹੋ। ਪ੍ਰੋਫੈਸ਼ਨਲ ਐਬਿਲਿਟੀ, ਜਨਰਲ ਅਵੇਅਰਨੈਸ ਦੇ ਵਿੱਚ ਇਹ ਸਾਰੇ ਟੌਪਿਕ ਕਵਰ ਹੋ ਜਾਂਦੇ ਆ। ਜਨਰਲ ਇੰਟੈਲੀਜੈਂਸ ਐਂਡ ਰੀਜ਼ਨਿੰਗ ਦੇ ਵਿੱਚ ਇਹ ਸਾਰੇ ਟੌਪਿਕ ਕਵਰ ਹੁੰਦੇ ਆ। ਮੈਥਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਐਂਡ ਇਸ ਤੋਂ ਇਲਾਵਾ ਜਨਰਲ ਸਾਇੰਸ ਤੇ ਸਿਲੈਕਸ਼ਨ ਪ੍ਰੋਸੈਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਸੀਬੀਟੀ ਲਿਆ, ਸਕਿੱਲ ਟੀਚਿੰਗ ਟੈਸਟ ਲਿਆ, ਉਸ ਤੋਂ ਬਾਅਦ ਤੁਹਾਡੀ ਹੋਏਗੀ document verification and medical examination. Apply ਕਰਨ ਦੇ ਲਈ ਤੁਹਾਨੂੰ ਇਸ ਵੈਬਸਾਈਟ ਤੇ ਜਾਣਾ ਪਵੇਗਾ। ਜਨਰਲ, O B C, E W S ਦੀ ਫੀਸ ਹੋਏਗੀ ਪੰਜ ਸੌ, S C, S T, P W D and womens ਦੀ ਜਿਹੜੀ ਫੀਸ ਹੈਗੀ ਆ, ਉਹ ਹੈਗੀ ਜੀ ਢਾਈ ਸੌ। ਲਾਸਟ ਡੇਟ ਹੈਗੀ ਆ ਜੀ ਛੇ ਫਰਵਰੀ ਦੋ ਹਜ਼ਾਰ ਪੱਚੀ। ਦੇਖਿਆ ਜਾਵੇ ਤਾਂ ਕਾਫੀ ਵਧੀਆ ਮੌਕਾ ਹੈਗਾ ਆ। ਜਿਹੜੇ ਸਾਥੀ ਵਧੀਆ ਮਿਹਨਤ ਕਰ ਸਕਦੇ ਆ, ਤੁਹਾਨੂੰ ਸਾਰਿਆਂ ਨੂੰ ਇਸ ਫਾਰਮ ਨੂੰ ਫਿਲ ਕਰਨਾ ਚਾਹੀਦਾ ਹੈ। ਜਿਨ੍ਹਾਂ ਸਾਥੀਆਂ ਨੇ ਸੀਟੈਟ ਦੀ ਪ੍ਰੀਖਿਆ ਪਾਸ ਕੀਤੀ ਹੋਈ ਹੈ ਐਂਡ Eligibility ਕ੍ਰਾਈਟੀਰੀਆ ਤੁਹਾਡਾ ਕੰਪਲੀਟ ਹੁੰਦਾ ਹੈ, ਤੁਹਾਨੂੰ ਸਾਰਿਆਂ ਨੂੰ ਇਹਦੇ ਵਿੱਚ ਅਪਲਾਈ ਕਰਨਾ ਚਾਹੀਦਾ ਹੈ ਐਂਡ ਸਖਤ ਮਿਹਨਤ ਕਰਨੀ ਚਾਹੀਦੀ ਹੈ। ਸੋ ਇਹ ਸੀਗੀ ਅੱਜ ਦੀ ਆਪਣੀ ਅਪਡੇਟ। ਉਮੀਦ ਮੈਂ ਇਹੀ ਕਰੂੰਗਾ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਜੇਕਰ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਕਿਉਂਕਿ ਅਸੀਂ ਇਸ ਤਰ੍ਹਾਂ ਦੀਆਂ ਇਨਫੋਰਮੇਟਿਵ ਐਂਡ ਇੰਟਰਸਟਿੰਗ ਵੀਡੀਓਜ਼ ਬਣਾਉਂਦੇ ਰਹਿੰਦੇ ਹਾਂ। Thank you so much for watching. God bless you all.